ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਨਾਲ ਸਾਉਣ ਮਹੀਨੇ ਬਾਰੇ ਇੱਕ ਕਵਿਤਾ ਸਾਂਝੀ ਕਰਾਂਗੀ। ਸਾਉਣ ਮਹੀਨਾ ਸਭ ਦੇ ਮਨ ਨੂੰ ਭਾਉਂਦਾ ਇਹ ਸਾਉਣ ਮਹੀਨਾ। ਰੁੱਖ ਬੂਟਿਆਂ, ਪਸ਼ੂ ਪੰਛੀਆਂ, ਕੁੜੀਆਂ ਚਿੜੀਆਂ ਦੇ ਚਿਹਰੇ ਤਾਈਂ ਮੁਸਕਾਨ ਲਿਆਉਂਦਾ ਇਹ ਸਾਉਣ ਮਹੀਨਾ। ਗਰਮੀ ਦੇ ਸੀ ਜੋ ਸਤਾਏ, ਕਰਦੇ ਹਾਏ ਹਾਏ, ਨੂੰ ਹੁਣ ਚਾਅ ਚੜ੍ਹ ਗਏ ਦੂਣ ਸਵਾਏ, ਦੇਖ ਅੰਬਰੀਂ ਘਟਾਂ ਬਣ ਕਾਲੇ ਬੱਦਲ ਛਾਏ। ਠੰਡੀ ਠੰਡੀ ਹਵਾ ਵਗਦੀ ਏ, ਹਰਿਆ ਭਰਿਆ ਹੋਇਆ ਚਾਰ ਚੁਫੇਰਾ, ਰੁੱਖ ਖੁਸ਼ੀ ਸੰਗ ਝੂਮਣ ਲੱਗੇ ਤੇ ਪੱਤਿਆਂ ਛਣ ਛਣ ਲਾਈ ਏ। ਸਭ ਪੰਛੀ ਚਹਿਕ ਰਹੇ, ਸੋਹਣੇ ਲੱਗਦੇ ਰੰਗ ਬਿਰੰਗੇ ਫੁੱਲ ਮਹਿਕ ਰਹੇ, ਮਸਤੀ 'ਚ ਆ ਮੋਰ ਨੱਚਦੇ, ਪਾਉਣ ਪੈਲਾਂ ਵਿੱਚ ਬਾਗਾਂ ਦੇ ਕੋਇਲਾਂ ਕੂਕਦੀਆਂ। ਕਿਧਰੇ ਆ ਬੱਦਲੀ ਵਰ੍ਹਦੀ ਏ, ਕਿਧਰੇ ਛਮ ਛਮ ਮੀਂਹ ਵਰਾਉਂਦਾ, ਤਪਦੀ ਧਰਤ ਮਾਂ ਦੇ ਸੀਨੇ ਠੰਡ ਪਾਉਂਦਾ ਇਹ ਸਾਉਣ ਮਹੀਨਾ। ਬੱਚਿਆਂ ਨੂੰ ਇੱਕ ਵੱਖਰਾ ਹੀ ਚਾਅ ਚੜ੍ਹਿਆ ਏ, ਨੱਚਦੇ ਟੱਪਦੇ ਮੀਂਹ ਵਿੱਚ ਨਹਾਉਂਦੇ, ਬਣਾ ਕਿਸ਼ਤੀਆਂ ਕਾਗਜ਼ ਦੀਆਂ ਖੇਡਦੇ, ਪੱਕ ਗਏ ਮਿੱਠੇ ਫਲ ਅੰਬ, ਪਪੀਤਾ, ਅਨਾਰ, ਖਾਂਦੇ ਭਰ ਭਰ ਜਾਮੁਨ ਦੇ ਥਾਲ। ਇੱਕ ਪਾਸੇ ਰਿੱਝਦੀ ਖੀਰ, ਇੱਕ ਪਾਸੇ ਪੱਕਦੇ ਪੂੜੇ ਨੇ, ਰਲ ਮਿਲ ਬਹਿ ਕੇ ਖਾਣ ਸਾਰੇ, ਹੁੰਦੇ ਮੁਹੱਬਤਾਂ ਦੇ ਰੰਗ ਗੂੜ੍ਹੇ ਨੇ। ਕੁੜੀਆਂ ਨੂੰ ਚਾਅ ਬੜਾ ਤੀਆਂ ਮਨਾਉਣ ਦਾ, ਲਾਉਣ ਹੱਥਾਂ 'ਤੇ ਮਹਿੰਦੀ, ਕਹਿੰਦੇ ਰੰਗ ਚੜ੍ਹਦੇ ਗੂੜ੍ਹੇ ਪਿਆਰਾਂ ਦੇ, ਆਇਆ ਵਣਜਾਰਾ ਚੂੜੀਆਂ ਚੜ੍ਹਾਉਂਦੀਆਂ ਨੇ, ਫਿਰ ਇਕੱਠੀਆਂ ਹੋ ਤੀਆਂ ਲਾਉਂਦੀਆਂ ਨੇ। ਪਾ ਉੱਚੀ ਉੱਚੀ ਬੋਲੀਆਂ ਗਿੱਧਾ ਪਾਉਣ, ਪਿੱਪਲੀ ਪੀਂਘਾਂ ਪਾ ਮੁਟਿਆਰਾਂ ਝੂਟਦੀਆਂ, ਕਿਧਰੇ ਕਿੱਕਲੀ ਪੈਂਦੀ ਏ, ਪਿੰਡਾਂ 'ਚ ਲੱਗੀ ਰੌਣਕ, ਦੁਨੀਆਂ ਖੜ੍ਹ ਖੜ੍ਹ ਵਹਿੰਦੀ ਏ। ਪਿੰਡਾਂ 'ਚ ਲੱਗੀ ਰੌਣਕ, ਦੁਨੀਆਂ ਖੜ੍ਹ ਖੜ੍ਹ ਵਹਿੰਦੀ ਏ। ਸੁਣਿਆ ਉਹ ਦਿਨ ਹੋਰ ਵੀ ਸੋਹਣੇ ਹੁੰਦੇ ਸੀ, ਜਦ ਵਿੱਚ ਤਰਿੰਜਣਾਂ ਜੁੜ ਬਹਿੰਦੀਆਂ ਸੀ ਮੁਟਿਆਰਾਂ, ਚਰਖਾ ਕੱਤਦੀਆਂ, ਮੋਹ ਦੀਆਂ ਤੰਦਾਂ ਪਾਉਂਦੀਆਂ, ਵਿੱਚ ਯਾਦਾਂ ਦੇ ਮਿੱਠੇ ਮਿੱਠੇ ਗੀਤ ਫਿਰ ਗਾਉਂਦੀਆਂ। ਵਿਰਸੇ ਦੀ ਸ਼ਾਨ ਵਿਸਰ ਰਹੀ, ਚੇਤੇ ਤਾਂ ਕਰਦਾ ਇਹ ਸਾਉਣ ਮਹੀਨਾ। ਖੁਸ਼ ਹੋ ਜਾਂਦੀਆਂ ਵਿਆਹੀਆਂ ਭੈਣਾਂ, ਵੇਖ ਸੋਹਣਾ ਵੀਰ ਭੈਣ ਨੂੰ ਲੈਣ ਆਇਆ ਏ, ਕਿਧਰੇ ਖੁਸ਼ੀ ਦਾ ਸੰਧਾਰਾ ਵੀ ਲਿਆਇਆ ਏ। ਧੀਆਂ ਪਰਦੇਸਣਾਂ ਆ ਬਾਬਲ ਅੰਮੜੀ ਦੇ ਵਿਹੜੇ ਰੌਣਕ ਲਾਈ ਏ। ਵਿਛੜੀਆਂ ਸਖੀਆਂ ਸੰਗ ਮਿਲਾਵਦਾ ਇਹ ਸਾਉਣ ਮਹੀਨਾ।
ਕਰੀਏ ਅਰਦਾਸਾਂ ਰੱਬਾ, ਇਹ ਧੀਆਂ ਸਦਾ ਹੱਸਦੀਆਂ ਵਸਦੀਆਂ ਰਹਿਣ, ਇਹ ਤੀਆਂ 'ਚ ਰੌਣਕਾਂ ਲੱਗਦੀਆਂ ਰਹਿਣ। ਹਰ ਜੀਵ ਉਹ ਭਾਗਾਂ ਵਾਲਾ ਏ, ਜੋ ਹਿਰਦੇ ਵਿੱਚ ਸੱਚ ਵਸਾਉਂਦਾ ਏ, ਪਾ ਗੂੜ੍ਹੀ ਪ੍ਰੀਤ ਉਸ ਦਾਤੇ ਦੇ ਨਾਮ ਨੂੰ ਧਿਆਉਂਦਾ ਏ। ਗੁਰੂਆਂ ਪੀਰਾਂ ਦੀ ਸੱਚੀ ਸੁੱਚੀ ਬਾਣੀ ਵਿੱਚ ਤਿਨਾਂ ਨੂੰ ਸਰਬੋਤਮ ਮਾਣ ਦਿਵਾਉਂਦਾ ਏ ਇਹ ਸਾਉਣ ਮਹੀਨਾ। ਹਰ ਜੀਵ ਉਹ ਭਾਗਾਂ ਵਾਲਾ ਏ, ਜੋ ਹਿਰਦੇ ਵਿੱਚ ਸੱਚ ਵਸਾਉਂਦਾ ਏ, ਪਾ ਗੂੜ੍ਹੀ ਪ੍ਰੀਤ ਉਸ ਦਾਤੇ ਦੇ ਨਾਮ ਨੂੰ ਧਿਆਉਂਦਾ ਏ। ਗੁਰੂਆਂ ਪੀਰਾਂ ਦੀ ਸੱਚੀ ਸੁੱਚੀ ਬਾਣੀ ਵਿੱਚ ਤਿਨਾਂ ਨੂੰ ਸਰਬੋਤਮ ਮਾਣ ਦਿਵਾਉਂਦਾ ਏ ਇਹ ਸਾਉਣ ਮਹੀਨਾ। ਸਭ ਦੇ ਮਨ ਨੂੰ ਭਾਉਂਦਾ ਏ ਇਹ ਸਾਉਣ ਮਹੀਨਾ।